ਮੈਂ ਕਈ ਵਾਰ ਵੇਖਿਆ ਹੈ, ਤਕਰੀਬਨ ਹਰ ਦੇਸ਼ ਵਿੱਚ ਇੱਕ ਦੂਜੇ ਦਾ ਹੱਕ ਖਾਣ ਵਾਲੇ ਮਿਲ ਜਾਂਦੇ ਨੇ। ਇੱਥੇ ਮੈਂ ਕੈਨੇਡਾ, ਅਮਰੀਕਾ ਵੀ ਵੇਖ ਰਿਹਾ ਸੀ, ਉਹ ਜਿਹੜੇ ਬੱਚੇ ਆਉਂਦੇ ਨੇ ਨਾ ਸਟੱਡੀ ਬੇਸ ਤੇ, ਹੁਣ ਆਪਣੇ ਲੋਕਾਂ ਨੂੰ ਪਤਾ ਹੈ ਵੀ ਇਹ ਓਵਰ ਟਾਈਮ ਕਰ ਨਹੀਂ ਸਕਦੇ ਕਿਉਂਕਿ ਕਾਨੂੰਨ ਇਦਾਂ ਦਾ ਹੈ। ਉਹ ਫਿਰ ਬਲੈਕਮੇਲ ਕਰਦੇ ਨੇ ਉਹਨਾਂ ਨੂੰ ਵੀ ਤੂੰ ਇਦਾਂ ਕਰ, ਜੇ 20 ਰੁਪਈਏ ਘੰਟਾ ਹੈ ਨਾ ਤੇ ਤੂੰ 10 ਰੁਪਈਏ ਸਾਥੋਂ ਲੈ ਲਈਂ। ਉਹਦਾ ਅੱਧ ਖਾ ਜਾਂਦੇ ਨੇ ਤੇ ਨਾਲ ਉਹਨੂੰ ਆਂਹਦੇ ਨੇ ਤੈਨੂੰ ਕਾਨੂੰਨ ਤੋਂ ਬਚਾ ਰਹੇ ਹਾਂ। ਜੇ ਤੇ ਵਾਕਿਆ ਹੀ ਇਮਾਨਦਾਰ ਨੇ ਤੇ ਫਿਰ ਤੇ ਉਹਨੂੰ ਆਖਣ ਭਾਈ ਅਸੀਂ ਵੱਧ ਘੰਟੇ ਕੰਮ ਹੀ ਨਹੀਂ ਕਰਾਉਣਾ। ਤੇ ਜਦੋਂ ਤੁਸੀਂ ਕੰਮ ਕਰਵਾ ਹੀ ਰਹੇ ਹੋ, ਜਦੋਂ ਤੁਹਾਨੂੰ ਮਤਲਬ ਹੈ, ਫਿਰ ਅਗਲੇ ਨੂੰ ਪੈਸੇ ਪੂਰੇ ਦਿਓ ਜਿੰਨਾ ਕੰਮ ਕਰਵਾਇਆ। ਜਿੰਨਾ ਮਰਜ਼ੀ ਚੜ੍ਹਾਵਾ ਚੜ੍ਹਾ ਲਵੇ ਕੋਈ ਗੁਰਦੁਆਰੇ, ਮੰਦਰਾਂ, ਮਸਜਿਦਾਂ ਵਿੱਚ, ਜਿਹੜੇ ਹੱਕ ਮਾਰਦੇ ਨੇ ਉਹਨਾਂ ਦਾ ਪਾਰ ਉਤਾਰਾ ਨਹੀਂ ਹੋਣਾ, ਲੋਕ ਵੀ ਗਿਆ ਤੇ ਪਰਲੋਕ ਵੀ ਗਿਆ। ਔਰ ਬਾਣੀ ਆਂਹਦੀ ਹੈ, ਮੈਂ ਕੋਲੋਂ ਨਹੀਂ ਸਾਖੀ ਬਣਾਈ ਕੋਈ। ਔਰ ਗੋਰੇ ਲੋਕ ਮੈਂ ਵੇਖੇ ਨੇ, ਉਹ ਸਗੋਂ ਹੱਕ ਨਹੀਂ ਮਾਰਦੇ, ਓਨਾ ਹੀ ਕੰਮ ਕਰਵਾਉਣਗੇ ਜਿੰਨਾ ਅਲਾਊਡ ਹੈ, ਪੈਸੇ ਦੇਣਗੇ ਪੂਰੇ, ਭਾਵੇਂ ਤੁਹਾਡੇ ਕੋਲ ਕਾਗਜ਼ ਹੈਗੇ ਜਾਂ ਨਹੀਂ ਹੈਗੇ। ਜਦੋਂ ਤੁਸੀਂ ਪੂਰੀ ਮਿਹਨਤ ਕਰਵਾਈ ਹੈ ਅਗਲੇ ਕੋਲੋਂ, ਫਿਰ ਉਹਦਾ ਹੱਕ ਕਿਉਂ ਮਾਰੋ ਭਾਈ?